ਗੁਰਦੁਆਰੇ ਕਾਹਤੋਂ ਬਣੇ?
ਹੂੰ
ਗੁਰਦੁਆਰੇ ਇਸ ਲਈ ਬਣੇ, ਗੁਰੂ ਦੁਆਰਾ ਹੋਏ ਸੋਝੀ ਪਾਏ ਸੀ।
ਹੂੰ ਹੂੰ
ਸੋਝੀ ਵਾਸਤੇ ਨਾ, ਜੇ ਮੰਨ ਲਓ ਕੱਲਾ ਮੱਥਾ ਟੇਕਣਾ, ਕੜਾਹ ਖਾਣਾ ਤੇ ਬਾਹਰ ਆ ਜਾਣਾ ਤੇ ਮਾਇਆ ਗੋਲਕ ਚ ਪਾ ਦੇਣੀ ਆ, ਤੇ ਮੈਂ ਨਾਮ ਨਹੀਂ ਲੈਂਦਾ, ਪਰ ਸਿੱਖੀ ਤੋਂ ਪਹਿਲਾਂ ਵੀ ਧਾਰਮਿਕ ਸਥਾਨ ਬਹੁਤ ਸੀ ਭਾਰਤ ਵਿੱਚ।
ਹੂੰ ਹੂੰ ਹੂੰ
ਬਾਬੇ ਨਾਨਕ ਨੇ ਵੱਖਰਾ ਧੜਾ ਨਹੀਂ ਖੜਾ ਕੀਤਾ ਕਿ ਜਿਸ ਤਰ੍ਹਾਂ ਦੂਜੇ ਧਰਮਾਂ ਦੇ ਧਾਰਮਿਕ ਸਥਾਨ ਆ, ਲੋਕ ਜਾਂਦੇ ਆ, ਮਾਇਆ ਪਾਉਂਦੇ ਆ, ਪ੍ਰਸ਼ਾਦ ਲੈਂਦੇ ਆ ਤੇ ਬਾਹਰ ਆ ਜਾਂਦੇ।
ਹੂੰ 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 ਵਾਪਸ ਆਏ। ਹੂੰ
ਬਾਬੇ ਨਾਨਕ ਨੂੰ ਜਦੋਂ ਭਾਈ ਮਾਲੋ ਤੇ ਭਾਈ ਮੰਗੇ ਨੇ ਪੁੱਛਿਆ, ਮਹਾਰਾਜ ਅਸੀਂ ਗ੍ਰਸਤੀ ਆ, ਸਾਨੂੰ ਨਹੀਂ ਪਤਾ ਵੀ ਆਪਣੇ ਜੀਵਨ ਵਿੱਚ ਕੀ ਕਰਨਾ ਵਾ, ਜੀਵਨ ਵਿੱਚ ਸੁੱਖ ਕਿੱਦਾਂ ਆਵੇ, ਅਸੀਂ ਕਿੱਦਾਂ ਮੁਕਤ ਹੋਈਏ, ਚਿੰਤਾ ਤੋਂ ਮੁਕਤ ਹੋਈਏ।
ਹੂੰ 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 ਹੂੰ
ਤੇ ਗੁਰੂ ਨਾਨਕ ਨੇ ਕੀ ਕਿਹਾ?
ਹੂੰ
ਮਹਾਰਾਜ ਕਹਿੰਦੇ ਜਿਹੜਾ ਤੁਹਾਡਾ ਸ਼ਹਿਰ ਆ, ਪਿੰਡ ਆ, ਉੱਥੇ ਧਰਮਸ਼ਾਲਾ ਬਣਾਓ।
ਹੂੰ ਹੂੰ
ਗੁਰੂ ਘਰ ਨੂੰ ਪਹਿਲਾਂ ਧਰਮਸ਼ਾਲਾ ਕਹਿੰਦੇ ਸੀ।
ਘਰ ਘਰ ਅੰਦਰ ਧਰਮਸਾਲ। ਹੂੰ ਹੂੰ
ਧਰਮਸ਼ਾਲਾ ਬਣਾ ਕੇ ਕੀ ਕਰਨਾ? ਕਹਿੰਦੇ ਉੱਥੇ ਆਪਣੇ ਸਾਰੇ ਇਲਾਕੇ ਦੇ ਲੋਕ ਸਵੇਰੇ ਤੇ ਸ਼ਾਮ ਨੂੰ ਇਕੱਠੇ ਹੋ ਕੇ ਪਹਿਲਾਂ Kirtan ਕਰੋ, ਫਿਰ ਜਿਹਦਾ Kirtan ਕੀਤਾ ਉਹਦੀ ਸ਼ਬਦ ਦੀ ਵਿਚਾਰ ਕਰੋ, ਸ਼ਬਦ ਦੀ ਵਿਚਾਰ ਤੋਂ ਬਾਅਦ ਉਸ ਵਿਚਾਰ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੋ।
ਹੂੰ ਹੂੰ ਹੂੰ
ਹੁਣ ਗੁਰੂ ਘਰਾਂ ਨੂੰ ਕਾਹਦੇ ਵਾਸਤੇ ਆਪਾਂ ਰੱਖਿਆ?
ਹੂੰ
ਪਹਿਲਾਂ ਗੁਰੂ ਘਰ ਬਣਦਾ ਛੋਟਾ, ਸੰਗਤ ਆਉਂਦੀ ਆ, ਗੋਲਕ ਰੱਖੀ ਆ, ਮਾਇਆ ਪਾਈ, ਗੋਲਕ ਵੱਧ ਗਈ, ਹਾਲ ਵਧਾ ਦਿਓ।
ਹੂੰ ਹੂੰ
ਜਦੋਂ ਮਾਇਆ ਹੋਰ ਆ ਗਈ, ਹੁਣ ਦੀਵਾਨ ਹਾਲ ਬਣਾ ਲਓ।
ਹੂੰ
ਮਾਇਆ ਹੋਰ ਆ ਗਈ, ਲੰਗਰ ਹਾਲ ਬਣਾ ਲਓ।
ਹੂੰ
ਮਾਇਆ ਹੋਰ ਆ ਗਈ, ਸੌ ਏਸੀ ਕਮਰਾ ਪਾ ਦਿਓ। ਸਿੱਖੀ ਕਿੱਥੇ ਖੜੀ ਆ?
ਹੂੰ
ਗੁਰੂ ਘਰ ਇੱਕ ਬਿਜ਼ਨਸ ਦੇ ਤੌਰ ਤੇ ਵਰਤੇ ਜਾਂਦੇ ਆ, ਮੈਨੂੰ ਮਾਫ ਕਰਨਾ ਅੱਜ ਦੇ ਟਾਈਮ 'ਚ।
ਹੂੰ ਹੂੰ
ਪਰ ਸੱਚੀ ਗੱਲ ਇਹ ਆ ਵੀ ਦੁਨੀਆ ਦੇ ਜਿੰਨੇ ਵੀ ਧਾਰਮਿਕ ਸਥਾਨ ਆ, ਸਭ ਤੋਂ ਸੋਹਣੀ ਮਰਿਆਦਾ ਸਾਡੇ ਪੂਰਵਜਾਂ ਨੇ ਗੁਰੂ ਘਰ ਦੀ ਬਣਾਈ ਸੀ।
ਹੂੰ ਬਣਾਈ ਸੀ, ਬਿਲਕੁਲ ਠੀਕ।
ਕੀ ਸੀ? ਅਸੀਂ ਜਾਣਾ ਅੰਮ੍ਰਿਤ ਵੇਲੇ, ਤੇ ਅੰਮ੍ਰਿਤ ਵੇਲੇ ਸਾਰੇ Sikh ਨੇ ਪਹੁੰਚ ਕੇ ਕੀ ਕਰਨਾ?
ਹੂੰ
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ।
ਪ੍ਰਕਾਸ਼ ਕਰਨਾ।
ਤੇ ਗੁਰੂ ਗ੍ਰੰਥ ਸਾਹਿਬ 'ਚ ਕੀ ਆ? ਸ਼ਬਦ।
ਹੂੰ ਸ਼ਬਦ। ਹੂੰ ਹੂੰ
ਤੇ ਸ਼ਬਦ ਕੀ ਆ? ਸਿੱਖਿਆ ਗੁਰੂ ਦੀ। ਅਸੀਂ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ, ਹੁਕਮਨਾਮਾ ਲੈਣਾ ਹੈ।
ਹੂੰ
ਹੁਕਮਨਾਮਾ ਲੈਣ ਤੋਂ ਬਾਅਦ ਫਿਰ ਅਸੀਂ ਨਿਤਨੇਮ ਕਰਨਾ, Kirtan ਕਰਨਾ।
ਹੂੰ ਹੂੰ
Kirtan ਤੋਂ ਬਾਅਦ ਜਾਣਾ ਨਹੀਂ, ਜੋ ਹੁਕਮਨਾਮਾ ਆਇਆ ਉਹਦੀ ਵਿਚਾਰ ਕਰਨੀ ਹੈ।
ਹੂੰ ਹੂੰ ਹੂੰ
ਜਿਵੇਂ ਹਰਮੰਦਰ ਸਾਹਿਬ ਵੀ ਹੁੰਦੀ ਹੈ, ਬੰਗਲਾ ਸਾਹਿਬ ਵੀ, ਸੀਸਗੰਜ ਸਾਹਿਬ, ਉਹਦੀ ਵਿਚਾਰ ਕਰਕੇ ਵੇਖਣਾ ਵੀ ਮਹਾਰਾਜ ਨੇ ਅੱਜ ਸਾਨੂੰ ਕੀ ਹੁਕਮ ਕੀਤਾ।
ਜੀ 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 ਹੂੰ ਕੀ ਹੁਕਮ ਕੀਤਾ। ਹੂੰ
ਮਤਲਬ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਓ ਨਾ, ਇਹ ਰੂਟੀਨ ਵਿੱਚ ਕਿਤੇ ਨਹੀਂ ਹੁੰਦਾ ਕਿ ਕਿਸੇ ਧਾਰਮਿਕ ਗ੍ਰੰਥ ਦੀ ਵਿਆਖਿਆ ਕੀਤੀ ਜਾਵੇ।
ਹੂੰ ਹੂੰ ਹੂੰ
ਧਾਰਮਿਕ ਗ੍ਰੰਥ ਦਾ Kirtan ਹੋ ਸਕਦਾ, ਵਿਆਖਿਆ ਨਹੀਂ ਹੁੰਦੀ।
ਵਿਆਖਿਆ ਨਹੀਂ ਹੋ ਸਕਦੀ। ਹੂੰ ਗੁਰੂ ਘਰ।
ਵਿਆਖਿਆ ਕੇਵਲ ਗੁਰੂ ਘਰ 'ਚ ਹੈ।
ਹੂੰ ਸਭ ਕੁਝ
ਪਰ ਅੱਜ ਵਿਆਖਿਆ ਦੇ ਵਿੱਚ ਕੋਈ ਬਹਿੰਦਾ ਹੀ ਨਹੀਂ, Katha ਵਿੱਚ ਕੋਈ ਬਹਿੰਦਾ ਨਹੀਂ, Kirtan ਵਿੱਚ ਵੀ ਬਹੁਤ ਘੱਟ ਲੋਕ ਬਹਿੰਦੇ ਆ, ਕਿਉਂਕਿ ਸਾਨੂੰ ਇਹ ਲੱਗਦਾ ਵੀ ਆਪਾਂ ਗੁਰੂ ਘਰ ਗਏ, ਆਪਾਂ ਦਸ ਰੁਪਏ ਪਾ ਦਿੱਤੇ ਤੇ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਬਾਹਰ ਆ ਜਾਈਏ ਫਤਿਹ।
ਬਹਿੰਦਾ ਹੀ ਨਹੀਂ। ਹੂੰ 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 ਮੱਥਾ ਟੇਕਿਆ, ਹਾਂ।
ਤੇ ਮੈਂ ਇੱਥੇ ਇੱਕ ਉਦਾਹਰਣ ਦਿੰਦਾ ਕਿ ਪਹਿਲਾਂ ਨਾ ਸਾਡੇ ਬਜ਼ੁਰਗ ਦਰਜੀਆਂ ਕੋਲ ਜਾਂਦੇ ਸੀ ਕੱਪੜਾ ਲੈ ਕੇ, ਕੁੜਤੇ ਪਜਾਮੇ ਦਾ, ਬੀਬੀਆਂ ਸੂਟ ਲੈ ਕੇ ਜਾਂਦੀਆਂ ਅੱਜ।
ਹੂੰ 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 ਜੀ। ਹਾਂ। ਹੂੰ।
ਤੇ ਉਹ ਜਾਂਦੇ ਸੀ, ਉਹ ਫਿਰ ਮੇਜਰ ਮੇਚਾ ਦਿੰਦੇ ਸੀ ਤੇ ਦਰਜੀ ਮੇਚਾ ਲੈਂਦਾ ਸੀ, ਫਿਰ ਉਹ ਸੀਂਦਾ ਸੀ।
ਹੂੰ। ਹੂੰ। ਹੂੰ।
ਦਸ ਪੰਦਰਾਂ ਦਿਨ ਦਾ ਪ੍ਰੋਸੀਜਰ ਸੀ, ਦਸਾਂ ਪੰਦਰਾਂ ਦਿਨਾਂ ਬਾਅਦ ਸਾਨੂੰ ਮਿਲਦਾ ਸੀ ਕੁੜਤਾ ਪਜਾਮਾ।
ਹੂੰ। ਹੂੰ।
ਹੁਣ ਆ ਗਏ ਸ਼ੋਰੂਮ ਰੈਡੀਮੇਡ। ਹੁਣ ਆਪਾਂ ਜਾਂਦੇ ਹਾਂ, ਆਪਾਂ ਮਾਇਆ ਦਿੰਦੇ ਹਾਂ, ਰੈਡੀਮੇਡ ਕੱਪੜੇ ਪਾ ਕੇ ਪੰਜਾਂ ਮਿੰਟਾਂ 'ਚ ਬਾਹਰ।
ਲੈ ਲੈਂਦੇ ਆਪਾਂ।
ਹੁਣ ਪਹਿਲਾਂ ਇਹ ਸੀ ਵੀ ਪਹਿਲਾਂ ਸਾਡੇ ਦਾਦੇ ਪੜਦਾਦੇ ਗੁਰੂ ਘਰ ਜਾਂਦੇ ਸੀ, ਉਹ ਸੇਵਾ ਕਰਦੇ ਸੀ, ਉਹ ਸ਼ਬਦ ਦੀ ਵਿਚਾਰ ਸੁਣਦੇ ਸੀ, ਫਿਰ ਉਹ ਅਰਦਾਸ ਕਰਦੇ ਸੀ ਮਹਾਰਾਜ ਨੂੰ, ਫਿਰ ਉਹ ਆ ਜਾਂਦੇ ਸੀ।
ਹੂੰ। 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 ਹੂੰ।
ਹੁਣ ਪਰ ਕੀ ਜਿਵੇਂ ਕੱਪੜੇ ਰੈਡੀਮੇਡ ਹੋ ਗਏ, ਉਵੇਂ ਆਪਾਂ ਆਪਾਂ ਕਿਰਪਾ ਵੀ ਰੈਡੀਮੇਡ ਭਾਲਦੇ ਹਾਂ।
ਉਵੇਂ ਦਰਸ਼ਨ ਰੈਡੀਮੇਡ ਕਰਤੇ।
ਆਪਾਂ ਕਹਿੰਦੇ ਵੀ ਮੈਂ ਮਾਇਆ ਪਾਤੀ ਆ ਤੇ ਕਿਰਪਾ ਆ ਜੇ, ਐ ਨਹੀਂ ਕਿਰਪਾ ਆਉਣੀ।
<laughs> ਹੂੰ। ਹੂੰ।
ਜਦੋਂ ਤੱਕ ਸ਼ਬਦ ਦੀ ਵਿਚਾਰ ਨਹੀਂ ਨਾ ਕਰਦੇ, ਡਿੱਠੈ ਮੁਕਤ ਨਾ ਹੋਵਈ, ਜਿੱਚਰ ਸ਼ਬਦ ਨਾ ਕਰੇ ਵਿਚਾਰ, ਜਦੋਂ ਤੱਕ ਵਿਚਾਰ ਨਹੀਂ ਕਰਦੇ ਉਦੋਂ ਤੱਕ ਗੱਲ ਨਹੀਂ ਬਣਨੀ।
ਹੂੰ। ਹੋ ਬਈ। ਹੂੰ। ਹੂੰ।
ਤੇ ਗੁਰੂ ਘਰ ਜੇ ਬੱਚਿਆਂ ਨੂੰ ਲਿਆਉਂਦੇ ਆ ਨਾ ਆਪਾਂ, ਤੇ ਮੇਰੀ ਮਾਂ ਪਿਓ ਨੂੰ ਵੀ ਬੇਨਤੀ ਆ, ਬੱਚਿਆਂ ਦੇ ਹੱਥ ਫੜ ਕੇ ਜਿਵੇਂ ਪੈਨਸਲ ਦੇ ਨਾਲ ਏ ਫੋਰ ਐਪਲ ਲਿਖਣਾ ਸਿਖਾਉਂਦੇ ਹੋ ਨਾ, ਬੀ ਫੋਰ ਬੋਲ ਲਿਖਣਾ ਸਿਖਾਉਂਦੇ ਹੋ, ਐਵੇਂ ਬੱਚਿਆਂ ਦੇ ਹੱਥ ਫੜ ਕੇ ਚੌਰ ਸਾਹਿਬ ਕਰਨਾ ਸਿਖਾਓ।
ਹੂੰ। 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 ਹੂੰ।
ਬੱਚਿਆਂ ਦੇ ਹੱਥ ਫੜ ਕੇ ਰੁਮਾਲਾ ਠਾ ਕਰਕੇ ਪ੍ਰਕਾਸ਼ ਕਰਨਾ ਸਿਖਾਓ, ਹੁਕਮਨਾਮਾ ਲੈਣਾ ਸਿਖਾਓ ਕਿ ਬੱਚਿਆਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਡਰ ਨਾ ਹੋਵੇ।
ਹੂੰ। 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 ਹੂੰ।
ਜੇ ਬੱਚੇ ਨੇ ਚੌਰ ਸਾਹਿਬ ਫੜਿਆ ਤੇ ਚੌਰ ਸਾਹਿਬ ਥੋੜ੍ਹਾ ਜਿਹਾ ਤਿਰਛਾ ਹੋਇਆ, ਹਾਏ ਹਾਏ ਗਲਤੀ ਹੋ ਗਈ, ਧਰ ਦੇ, ਉਹਨੇ ਸਾਰੀ ਉਮਰ ਚੌਰ ਸਾਹਿਬ ਨਹੀਂ ਫੜਨਾ।
ਹੂੰ। ਹਾਂ, ਗਲਤੀ ਹੋ ਗਈ। ਨਹੀਂ, ਇਹ ਨਹੀਂ। ਹੂੰ।
ਉਹਨੂੰ ਕਹੋ ਕੋਈ ਨਹੀਂ ਪੁੱਤ, ਅੱਜ ਨਹੀਂ, ਅੱਜ ਤਿਰਛਾ ਹੋਇਆ ਨਾ, ਕੱਲ੍ਹ ਨੂੰ ਸਿੱਧਾ ਵੀ ਹੋਊਗਾ, ਤੂੰ ਕਰ।
ਹੂੰ। ਹੂੰ। ਹੂੰ।
ਜਦੋਂ ਚੌਰ ਸਾਹਿਬ ਕਰੂਗਾ, ਗੁਰੂ ਗ੍ਰੰਥ ਸਾਹਿਬ ਨਾਲ ਦੋਸਤੀ ਕਰੂਗਾ, ਫੇਰ ਹੀ ਬੱਚੇ ਦੇ ਅੰਦਰ ਸਿੱਖਿਆ ਜਾਊਗੀ ਤੇ ਸਿੱਖੀ।
ਹੂੰ। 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 ਹੂੰ।